ਤਾਂ ਗੋਡੀ ਜੀ ਸਨ ਉੱਤੋਂ ਮੈਂ ਕਿਹਾ ਹੁਣ ਜਿੰਨੀ ਲਾਵਾਂਗਾ।
ਆ ਆਪਣੇ ਬਾਪੂ ਜੀ ਨੇ ਸਬਜ਼ੀ ਲਾਈ ਆ,
ਹੈਂ,
ਆਪਣੇ ਪਿੰਡ 'ਚ ਹੀ ਲੱਗੀ ਆ। ਆਹ ਵੇਖੋ, ਬਹੁਤ ਸੋਹਣੀਆਂ ਵੱਲਾਂ ਉੱਗੀਆਂ ਹੈਂ।
ਹਾਂ,
ਕਿਰਪਾ ਮਾਲਕ ਦੀ ਆ, ਤੋਰੀ ਆ।
ਇਹ ਅਮੰਨਾ ਨਹੀਂ ਕਿਸੇ ਕਰਨਾ।
ਨਹੀਂ ਨਹੀਂ, ਮੰਨਦਾ ਨਹੀਂ, ਠੀਕ ਆ। ਹਾਂ, ਬਹੁਤ ਸੋਹਣੀ ਤੋਰੀ ਖੜੀ ਆ। ਆਹ ਬਾਪੂ ਜੀ ਨੇ ਲਾਈ ਆ। ਆ ਸਾਰਾ ਕਿੱਲਾ ਬੀਜਿਆ ਹੋਇਆ
ਆਹ ਗੋ ਆਹ ਗੋਡੀ ਪੇ ਗੋੜਦਾ।
ਆ, ਗੋਡੀ ਕਰੀ ਜਾਂਦਾ। ਬਹੁਤ ਸੋਹਣੀ ਸਬਜ਼ੀ ਖੜੀ ਆ ਜੀ ਇਹਦੇ ਵਿੱਚ। ਬਾਅਦ ਚ ਉੱਪਰ ਜਾਲ ਬੰਨਣਗੇ।
ਨੈਟ ਤੇ ਲਾ ਚਾੜ ਦੇ।
ਹਾਂ, ਨੈੱਟ ਤੇ ਨੈੱਟ ਬਣਾ ਕੇ ਉੱਤੇ ਉੱਤੇ ਚੜਾਉਣਗੇ। ਇੱਕ ਕਿੱਲਾ ਥਾਂ ਦਾ ਲਾਇਆ ਜੀ।
ਸੋਲਾਂ ਫੁੱਟ ਬੈੱਡ ਚੌੜਾ, ਵਿੱਚ ਕੱਦੂ।
ਆ ਵਿਚਲਾ ਸੋਲਾਂ ਫੁੱਟ ਬੈੱਡ ਹੈ।
ਹਾਂ,
ਕੱਦੂ ਵੀ ਨੈੱਟ ਤੇ ਚੜਾਉਂਗੇ ਬਾਪੂ?
ਹੋਰ
ਠੀਕ ਆ। ਸਾਰਾ ਨੈੱਟ ਤੇ ਕਰੇਲਾ ਵੀ, ਕੱਦੂ ਵੀ, ਤੋਰੀ ਵੀ, ਹਨਾ?
ਹੋਰ।
ਨਹੀਂ, ਬਹੁਤ ਬਹੁਤ ਵਧੀਆ, ਬਹੁਤ ਚੰਗੀ ਸੋਹਣੀਆਂ ਵੱਲਾਂ। ਆਹ ਦੇਖੋ, ਇੰਨੀ ਠੰਡ ਆ ਤੇ ਕਿੰਨੀਆਂ ਵਧੀਆ ਵੇਲ ਵੱਲਾਂ ਖੜੀਆਂ। ਬਹੁਤ ਸੋਹਣੀ ਸਬਜ਼ੀ।